ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ BJP ਦੀ ਚੋਣ ਮੁਹਿੰਮ ਵਿੱਚ ਪੱਬਾਂ ਭਾਰ ਹੈ। ਕਮੇਟੀ ਦੇ ਮੁਖੀ ਮਨਜਿੰਦਰ ਸਿੰਘ sirsa ਮੋਦੀ ਸਰਕਾਰ ਦੇ ਸੋਹਲੇ ਗਾ ਗੁਜਰਾਤ ਦੇ ਸਿੱਖ ਵੋਟਰਾਂ ਨੂੰ ਆਪਣਾ ਇੱਕ ਇੱਕ ਵੋਟ ਭਾਜਪਾ ਦੇ ਹੱਕ ਵਿੱਚ ਭੁਗਤਾਉਣ ਦੀ ਅਪੀਲ ਕਰ ਰਹੇ ਨੇ। sirsa ਸਾਹਿਬ ਗੁਰਦੁਆਰਿਆਂ ਦੀ ਸਾਂਭ ਸੰਭਾਲ ਤੇ ਸਿੱਖ ਧਰਮ ਦਾ ਪਸਾਰ ਤੇ ਪ੍ਰਚਾਰ ਦੀ ਜ਼ਿੰਮੇਵਾਰੀ ਜੋ ਉਹਨਾਂ ਨੂੰ ਦਿੱਲੀ ਦੀ ਸਿੱਖ ਸੰਗਤ ਨੇ ਸੌਂਪੀ ਹੈ, ਉਸ ਤੋਂ ਵੱਧ ਦਿਲਚਸਪੀ BJP ਦੀ ਚੋਣ ਮੁਹਿੰਮ ਵਿੱਚ ਵਿਖਾ ਰਹੇ ਨੇ। ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਲਈ ਇਨਸਾਫ ਦਾ ਸਿਹਰਾ ਪੀਐਮ ਮੋਦੀ ਸਿਰ ਬੰਨ੍ਹ ਰਹੇ ਨੇ ਤੇ ਅਜਿਹਾ ਕਰਕੇ ਉਹ ਸਿੱਖ ਜਥੇਬੰਦੀਆਂ, ਚੁਰਾਸੀ ਸਿੱਖ ਕਤਲੇਆਮ ਪੀੜਤਾਂ ਤੇ ਸਮੂਹ ਸੰਗਤ ਦੀ ਤਿੰਨ ਦਹਾਕਿਆਂ ਦੀ ਅਣਥੱਕ ਘਾਲਣਾ ਨੂੰ ਨਕਾਰ ਰਹੇ ਨੇ। ਗੁਜਰਾਤ ਦੇ ਸਿੱਖ ਵੋਟਰਾਂ ਨੂੰ ਅਪੀਲ ਕਰਦਿਆਂ sirsa ਸਾਹਿਬ ਦਾ ਤਰਕ ਹੈ ਕਿ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਦੋਸ਼ੀ ਜੇ ਸਲਾਖਾਂ ਦੇ ਪਿੱਛੇ ਗਏ ਨੇ ਤਾਂ ਉਹ BJP ਸਰਕਾਰ ਦੀ ਵਜ੍ਹਾ ਕਰਕੇ ਹੋਇਆ ਹੈ, ਸੋ ਵੋਟਾਂ BJP ਨੂੰ ਪਾਓ। ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਦਾ ਪ੍ਰਧਾਨ ਨਾ ਸਿਰਫ ਇੱਕ ਮੁਕੱਦਸ ਸੰਸਥਾ ਨੂੰ ਆਪਣੇ ਸਿਆਸੀ ਹਿੱਤਾਂ ਲਈ ਵਰਤ ਰਿਹਾ ਹੈ, ਬਲਕਿ ਪ੍ਰਧਾਨਗੀ ਦੇ ਉੱਚ ਅਹੁਦੇ ਦੀ ਸਾਖ ਦਾ ਵੀ ਸਵਾਲ ਹੈ। sirsa ਸਾਹਿਬ ਧਰਮ ਸੰਕਟ ਵਿੱਚ ਨੇ। ਇੱਕ ਪਾਸੇ ਧਰਮ ਹੈ ਤਾਂ ਦੂਜੇ ਪਾਸੇ ਪਾਰਟੀ ਧਰਮ ਹੈ। sirsa ਸਾਹਿਬ ਧਰਮ ਨੂੰ ਛੱਡ ਕੇ ਪਾਰਟੀ ਧਰਮ ਨੂੰ ਤਵੱਜੋ ਦੇ ਰਹੇ ਨੇ। ਉਹਨਾਂ ਨੇ ਗੁਜਰਾਤ ਦੇ ਸਿੱਖ ਵੋਟਰਾਂ ਨੂੰ ਜ਼ੋਰ ਦੇ ਕੇ ਅਪੀਲ ਕੀਤੀ ਹੈ ਕਿ ਪੈਂਤੀ ਸਾਲ ਤੋਂ ਬੰਦ ਕਤਲੇਆਮ ਦੀਆਂ ਫਾਈਲਾਂ ਮੋਦੀ ਸਰਕਾਰ ਦੇ ਰਾਜ ਵਿੱਚ ਖੁੱਲ੍ਹੀਆਂ ਨੇ ਤੇ ਸੱਜਣ ਕੁਮਾਰ ਵਰਗੇ ਦੋਸ਼ੀ ਅੱਜ ਸਲਾਖਾਂ ਦੇ ਪਿੱਛੇ ਪਹੁੰਚੇ ਨੇ ਤਾਂ ਉਸ ਲਈ ਭਾਜਪਾ ਦੀ ਕੋਸ਼ਿਸ਼ਾਂ ਜ਼ਿੰਮੇਵਾਰ ਨੇ। sirsa ਸਾਹਿਬ ਅਹਿਮਦਾਬਾਦ ਵਿੱਚ BJP ਪ੍ਰਧਾਨ ਅਮਿਤ ਸ਼ਾਹ ਦੇ ਹੱਕ ਵਿੱਚ ਚੋਣ ਮੀਟਿੰਗ ਨੂੰ ਸੰਬੋਧਿਤ ਕਰ ਰਹੇ ਸਨ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਨੂੰ ਵੀ ਮੋਦੀ ਸਰਕਾਰ ਵੱਲੋਂ ਵਿਸ਼ਵ ਪੱਧਰ ਤੇ ਮਨਾਉਣ ਦਾ ਹਵਾਲਾ ਦੇ ਕੇ ਵੋਟਾਂ ਮੰਗੀਆਂ। ਗੁਜਰਾਤ ਦੇ ਸਿੱਖਾਂ ਨੂੰ BJP ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਮਨਜਿੰਦਰ ਸਿੰਘ sirsa ਸ਼ਾਇਦ ਇਹ ਭੁੱਲ ਗਏ ਕਿ ਗੁਜਰਾਤ ਦੇ ਇਹ ਸਿੱਖ ਕਿਸਾਨ ਅੱਜ ਉਜਾੜੇ ਦੀ ਮੁਹਾਨ ਤੇ ਬੈਠੇ ਨੇ। ਮੋਦੀ ਸਰਕਾਰ ਦੇ ਸੋਹਲੇ ਗਾਉਣ ਗੁਜਰਾਤ ਆਏ ਮਨਜਿੰਦਰ ਸਿੰਘ sirsa ਨੇ BJP ਸਰਕਾਰ ਦੀ ਪੁਸ਼ਤ ਪਨਾਹੀ ਹੇਠ ਗੁਜਰਾਤ ਦੇ ਸਿੱਖ ਕਿਸਾਨਾਂ ਨੂੰ ਗੁਜਰਾਤ ਤੋਂ ਖਦੇੜਨ ਦੀਆਂ ਹੋ ਰਹੀਆਂ ਸਾਜ਼ਿਸ਼ਾਂ ਬਾਰੇ ਇੱਕ ਸ਼ਬਦ ਵੀ ਨਹੀਂ ਬੋਲਿਆ। ਮਰਹੂਮ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਸਾਲ ਉੱਨੀ ਸੌ ਚੌਂਹਠ ਵਿੱਚ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਤਹਿਤ ਪੰਜਾਬੀ ਕਿਸਾਨਾਂ ਨੂੰ ਗੁਜਰਾਤ ਵਿੱਚ ਜ਼ਮੀਨ ਅਲਾਟ ਕਰਵਾਈ ਸੀ, ਪਰ ਮੌਜੂਦਾ ਗੁਜਰਾਤ ਸਰਕਾਰ ਇਹਨਾਂ ਕਿਸਾਨਾਂ ਨੂੰ, ਜਿਨ੍ਹਾਂ ਵਿੱਚੋਂ ਬਹੁਤੇ ਸਿੱਖ ਹਨ ਤੇ ਪੰਜਾਬ ਤੇ ਹਰਿਆਣਾ ਨਾਲ ਸੰਬੰਧਿਤ ਹਨ, ਉੱਥੋਂ ਖਦੇੜਿਆ ਜਾ ਰਿਹਾ ਹੈ ਤੇ ਅਦਾਲਤ ਪਹੁੰਚੇ ਕਿਸਾਨਾਂ ਖਿਲਾਫ ਗੁਜਰਾਤ ਸਰਕਾਰ ਖੁਦ ਕੇਸ ਲੜ ਰਹੀ ਹੈ।
Sikh News Express ਵੱਲੋਂ ਇਸ ਮਾਮਲੇ ਵਿੱਚ DSGMC ਮੁਖੀ ਮਨਜਿੰਦਰ ਸਿੰਘ sirsa ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਇਸ ਮਾਮਲੇ ਤੇ ਕੁਝ ਵੀ ਬੋਲਣ ਤੋਂ ਸਾਫ਼ ਮਨਾ ਕਰ ਦਿੱਤਾ। ਸਾਬਕਾ ਆਪ ਵਿਧਾਇਕ ਜਰਨੈਲ ਸਿੰਘ ਦਾ ਕਹਿਣਾ ਹੈ ਕਿ sirsa ਨੂੰ ਉੱਨੀ ਸੌ ਚੁਰਾਸੀ ਕਤਲੇਆਮ ਦਾ ਸਿਹਰਾ BJP ਨੂੰ ਦੇਣ ਤੋਂ ਪਹਿਲਾਂ ਇਹ ਜਾਣ ਲੈਣਾ ਚਾਹੀਦਾ ਹੈ ਕਿ BJP ਨੇ ਜੋ ਐਸਆਈਟੀ ਬਣਾਈ, ਉਸ ਦੀ ਕਾਰਗੁਜ਼ਾਰੀ ਕੀ ਸੀ। ਤਾਂ DSGMC ਦੇ ਸਾਬਕਾ ਮੁਖੀ ਪਰਮਜੀਤ ਸਿੰਘ ਸਰਨਾ ਦਾ ਕਹਿਣਾ ਹੈ ਕਿ ਬਾਦਲ ਦਲ ਨੇ ਹਮੇਸ਼ਾ ਹੀ ਉੱਨੀ ਸੌ ਚੁਰਾਸੀ ਕਤਲੇਆਮ ਦੇ ਭਾਵਨਾਤਮਕ ਮਸਲੇ ਤੇ ਸਿਆਸਤ ਕੀਤੀ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ BJP ਵੱਲੋਂ ਲਾਈ ਸੰਨ੍ਹ ਦੀ ਕਹਾਣੀ ਨੂੰ ਇੱਥੇ ਸਮਝਿਆ ਜਾ ਸਕਦਾ ਹੈ। ਸਾਡੀਆਂ ਨੁਮਾਇੰਦਾ ਸਿੱਖ ਜਥੇਬੰਦੀਆਂ ਸਿਆਸੀ ਪ੍ਰਚਾਰ ਲਈ ਵਰਤੀਆਂ ਜਾ ਰਹੀਆਂ ਨੇ। ਧਾਰਮਿਕ ਸੰਸਥਾਵਾਂ ਦੇ ਸਿਆਸੀ ਇਸਤੇਮਾਲ ਦੀ ਇਹ ਇੱਕ ਝਲਕ ਮਾਤਰ ਹੈ। ਇਸ ਦਾ ਇਤਿਹਾਸ ਪੰਜਾਬ ਵਿੱਚ ਵਾਰ-ਵਾਰ ਦੁਹਰਾਇਆ ਜਾਂਦਾ ਰਿਹਾ ਹੈ। BJP ਨੇ ਹੁਣ ਤਾਜ਼ੀ-ਤਾਜ਼ੀ ਦਿੱਲੀ ਕਮੇਟੀ ਵਿੱਚ ਸੰਨ੍ਹ ਲਾਈ ਹੈ। ਪ੍ਰਧਾਨ ਸਾਹਿਬ ਸਮੇਤ ਅਹੁਦੇਦਾਰਾਂ ਤੇ ਮੈਂਬਰਾਂ ਵਿੱਚੋਂ ਪੰਜ ਨਾਮ ਸਿੱਧੇ ਜਾਂ ਅਸਿੱਧੇ BJP ਨਾਲ ਜੁੜੇ ਹੋਏ ਨੇ, ਸੋ BJP ਦੀ ਸਿਆਸੀ ਖਿਦਮਤ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਅਕਾਲੀ ਦਲ ਐਸਜੀਪੀਸੀ ਨੂੰ ਪੰਥਕ ਵੋਟ ਉਗਰਾਹੁਣ ਲਈ ਵਰਤਦਾ ਆਇਆ ਹੈ। ਪੰਜਾਬ ਦੀਆਂ ਵਿਰੋਧੀ ਧਿਰਾਂ ਐਸਜੀਪੀਸੀ ਦਾ ਪ੍ਰਧਾਨ ਚੁਣਨ ਲਈ ਬਾਦਲਾਂ ਦੇ ਲਿਫਾਫਾ ਕਲਚਰ ਤੋਂ ਲੈ ਕੇ ਐਸਜੀਪੀਸੀ ਦੇ ਸਿਆਸੀ ਗਲਬੇ ਦੀ ਇਲਜ਼ਾਮ ਲਗਾਉਂਦੀਆਂ ਰਹੀਆਂ ਨੇ। ਅਕਾਲੀ ਦਲ ਦੀ ਇਸ ਰਾਜਨੀਤੀ ਨੂੰ ਅੰਦਰੋਂ ਵੇਖਦੇ ਰਹੇ ਤੇ ਹੁਣ ਅਕਾਲੀ ਦਲ ਤੋਂ ਵੱਖ ਹੋਏ ਸੇਵਾ ਸਿੰਘ ਸੇਖਵਾਂ ਮੁਤਾਬਕ ਅਕਾਲੀ ਦਲ ਦੀ ਸਿਆਸੀ ਰੈਲੀਆਂ ਤੇ ਚੋਣ ਪ੍ਰਚਾਰ ਤੋਂ ਲੈ ਕੇ ਐਸਜੀਪੀਸੀ ਦਾ ਸਿੱਧਾ ਇਸਤੇਮਾਲ ਹੁੰਦਾ ਆਇਆ ਹੈ। ਚੁਰਾਸੀ ਸਿੱਖ ਕਤਲੇਆਮ ਦੇ ਵਕੀਲ ਐਚ ਐਸ ਫੂਲਕਾ ਐਸਜੀਪੀਸੀ ਦੇ ਇੱਕ ਪਰਿਵਾਰ ਦੇ ਕਬਜ਼ੇ ਨੂੰ ਲੈ ਕੇ ਲਗਾਤਾਰ ਸਵਾਲ ਚੁੱਕਦੇ ਰਹੇ ਨੇ ਤੇ ਐਸਜੀਪੀਸੀ ਨੂੰ ਸਿਆਸੀ ਗਲਬੇ ਤੋਂ ਆਜ਼ਾਦ ਕਰਵਾਉਣ ਲਈ ਉਹ ਜਦੋਜਹਿਦ ਕਰ ਰਹੇ ਨੇ। ਖੁਦ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹ ਕਬੂਲ ਕਰ ਚੁੱਕੇ ਨੇ ਕਿ ਅਸਲ ਅਕਾਲੀ ਦਲ ਉਹ ਹੈ ਜਿਸ ਕੋਲ ਐਸਜੀਪੀਸੀ ਹੈ, ਤਾਂ ਉਹਨਾਂ ਦੇ ਇਸ ਬਿਆਨ ਵਿੱਚ ਹੀ ਕਾਫੀ ਕੁਝ ਲੁਕਿਆ ਹੋਇਆ ਹੈ। ਪਰ ਉਹਨਾਂ ਨੂੰ ਇਹ ਜਵਾਬ ਵੀ ਦੇਣਾ ਪਵੇਗਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਬਾਰੇ ਉਹਨਾਂ ਦੀ ਕੀ ਰਾਏ ਹੈ, ਜਿੱਥੇ ਉਹਨਾਂ ਦੀ ਮਿਲੀ ਭੁਗਤ ਨਾਲ BJP ਦਾ ਮੌਜੂਦਾ ਵਿਧਾਇਕ ਕਮੇਟੀ ਮੁਖੀ ਦੀ ਕੁਰਸੀ ਤੇ ਬੈਠਾ ਹੈ। ਜੇ ਸਿਆਸੀ ਬੰਦੇ ਧਾਰਮਿਕ ਸੰਸਥਾਵਾਂ ਦੇ ਮੁਖੀ ਬਣਨਗੇ ਤਾਂ ਧਾਰਮਿਕ ਸੰਸਥਾਵਾਂ ਦਾ ਸਿਆਸੀ ਇਸਤੇਮਾਲ ਤਾਂ ਹੋਣਾ ਹੀ ਹੈ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।